Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਅੱਜ ਭਾਜਪਾ ਦੇ ਲੋਕ ਸਭਾ ਉਮੀਦਵਾਰ ਹੈ ਤਰਨਜੀਤ ਸਿੰਘ ਸੰਧੂ ਭਾਜਪਾ ਦਫ਼ਤਰ ਖੰਨਾ ਸਮਾਰਕ ਪੁੱਜੇ, ਜਿੱਥੇ ਉਹਨਾਂ ਦਾ ਭਾਜਪਾ ਆਗੂਆਂ ਤੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਦੇਖੋ, ਤੁਸੀਂ ਭਾਜਪਾ ਦੇ ਸਾਰੇ ਐਕਟਿਵਿਸਟ, ਕਾਰਿਆਕਰਤਾ ਤੇ ਇੱਥੇ ਸਾਰੇ ਨੇਤਾ ਬੈਠੇ ਆ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਐਤਕਾਂ ਜੋ ਮੋਦੀ ਸਰਕਾਰ ਦਿੱਲੀ 'ਚ ਬਣ ਰਹੀ ਆ, ਮੇਰੇ ਤੋਂ ਜ਼ਿਆਦਾ ਤੁਸੀਂ ਮੀਡੀਆ ਵਾਲੇ ਜਾਣਦੇ ਹੋ। ਐਤਕਾਂ ਅਸੀਂ ਉਹਨਾਂ ਪੂਰੇ, ਜਿਸ ਤਰ੍ਹਾਂ ਮਲਿਕ ਸਾਹਿਬ ਨੇ ਵੀ ਕਿਹਾ, ਭੰਡਾਰੀ ਸਾਹਿਬ ਨੇ ਕਿਹਾ, ਸੰਧੂ ਸਾਹਿਬ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਐਤਕਾਂ ਅੰਮ੍ਰਿਤਸਰ ਨੂੰ ਵੀ ਦਿੱਲੀ ਪਹੁੰਚਾਉਣਾ ਆ। ਔਰ ਅੰਮ੍ਰਿਤਸਰ ਦੀ ਕੀ ਹਾਲਤ ਹੈ, ਤੁਸੀਂ ਸਾਰਿਆਂ ਨੇ ਦੇਖੀ ਆ। ਮੈਂ ਬਾਰ-ਬਾਰ ਇਹ ਕਹਿੰਦਾ ਆ ਕਿ ਅਗਰ ਇੰਦੌਰ ਪਿਛਲੇ ਛੇ ਸਾਲ 'ਚ ਬਦਲ ਸਕਦਾ ਆ, ਤੇ ਸਾਡੇ ਇੱਥੇ ਸਿਟਿੰਗ ਐਮਪੀ ਜਿਹੜੇ ਪਿਛਲੇ ਸੱਤ ਸਾਲ ਤੋਂ ਨੇ, ਉਹਨਾਂ ਨੇ ਕੀ ਕੀਤਾ? ਉਹਨਾਂ ਨੂੰ ਵੀ ਜਾ ਕੇ ਪੁੱਛੋ। ਅਸੀਂ ਇਹ ਸਾਰੇ ਮਿਲ ਕੇ ਵਾਅਦਾ ਕਰਦੇ ਹਾਂ, ਗਰੰਟੀ ਦਿੰਦੇ ਹਾਂ ਕਿ ਵੀਹ ਸੌ ਦੋ ਹਜ਼ਾਰ ਸਤਾਈ ਤੱਕ ਅਸੀਂ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਣੀ ਆ। ਇੱਥੇ ਜੋ ਡਿਵੈਲਪਮੈਂਟ ਬਾਕੀ ਭਾਰਤ 'ਚ ਹੋਈ ਆ, ਉਹ ਅੰਮ੍ਰਿਤਸਰ ਨੂੰ ਵੀ ਮਿਲਣੀ ਆ। ਸਾਡੇ ਕਿਸਾਨਾਂ ਨੂੰ, ਸਾਡੇ ਇੰਡਸਟਰੀ ਨੂੰ, ਸਾਡੇ ਟ੍ਰੇਡ ਨੂੰ, ਸਾਡੇ ਟੂਰਿਜ਼ਮ ਨੂੰ, ਇਹਨਾਂ ਸਾਰਿਆਂ ਨੂੰ ਇਨਕਮਾਂ ਵਧਣਗੀਆਂ, ਸਾਡੇ ਖੁਸ਼ਹਾਲੀ ਆਏਗੀ, ਸਾਡੀਆਂ ਜਿਹੜੀਆਂ ਫੈਮਲੀਆਂ ਨੇ ਉਹ ਖੁਸ਼ ਹੋਣਗੀਆਂ ਤੇ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਔਰ ਰੋਜ਼ਗਾਰ ਇੱਥੇ ਹੀ ਮਿਲਣਗੇ। ਆਪਰੇਸ਼ਨ ਨਾਲ ਹੀ ਪਿਛਲੇ ਦਸ ਸਾਲ ਮੈਂ ਮੋਦੀ ਸਾਹਿਬ ਨਾਲ ਕੰਮ ਕੀਤਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਇਸ ਵੇਲੇ ਅਮਰੀਕਾ ਤੋਂ ਭਾਰਤ 'ਚ ਇਨਵੈਸਟਮੈਂਟਾਂ ਆ ਰਹੀਆਂ ਨੇ ਔਰ ਨੌਕਰੀਆਂ ਵੀ ਨਾਲ ਆ ਰਹੀਆਂ ਨੇ। ਇਹ ਵੀ ਤੁਹਾਨੂੰ ਪਤਾ ਆ ਕਿ ਸਾਰੇ ਦੁਨੀਆ ਭਰ ਦੀਆਂ ਜਿਹੜੀਆਂ ਪਾਵਰ ਹਾਊਸਿਸ ਤਕੜੀਆਂ ਵਿਦੇਸ਼ ਦੇਸ਼ ਸੀਗੇ, ਜਰਮਨੀ, ਫਰਾਂਸ, ਇਹ ਸਾਰੇ ਬੁੱਢੇ ਹੋ ਰਹੇ ਆ।
ਮੋਨੂ ਜੀ, ਆ ਜਾਓ ਉੱਪਰ। ਨਾਲ ਆਪਣਾ ਵਿਧਾਨ ਸਭਾ ਦੇ ਕੋ ਕਨਵੀਨਰ ਨੂੰ ਵੀ ਲੈ ਆਓ।
ਸਾਡੇ ਭਾਰਤ 'ਚ ਇਸ ਵੇਲੇ ਪੰਜਾਹ ਪਰਸੈਂਟ ਪਾਪੂਲੇਸ਼ਨ ਛੱਬੀ ਸਾਲ ਤੋਂ ਘੱਟ ਹੈ। ਇਹ ਜਿਹੜਾ ਫਿਊਚਰ ਹੈ, ਤੁਸੀਂ I M F the, world bank the report ਦੇਖੋ, ਇਹ ਸਾਰਾ ਭਾਰਤ ਤੋਂ ਹੀ ਅੱਗੇ ਵਧਣਾ ਆ ਤੇ ਇਹ ਸਭ ਕੁਝ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ ਥੱਲੇ ਹੋਇਆ। ਤੇ ਮੈਂ ਇਹ ਚਾਹੁੰਦਾ ਹਾਂ ਕਿ ਅੰਮ੍ਰਿਤਸਰ ਇਹ ਸਿਚੁਏਸ਼ਨ ਨੂੰ ਮਿਸ ਨਾ ਕਰੇ, ਇੱਥੇ ਵੀ ਖੁਸ਼ਹਾਲੀ ਆਵੇ। ਇਹੋ ਹੀ ਸਾਡਾ ਇੱਕ ਸਿੱਧਾ ਮੁੱਦਾ। ਪਿਛਲੇ ਵੀਹ ਸਾਲ ਦਾ ਤਾਂ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋਵੋਗੇ, ਮੈਂ ਤਾਂ ਅੱਗੇ ਦੀ ਗੱਲ ਕਰਦਾ ਹਾਂ ਔਰ ਮੈਂ ਜੋ ਕਹਿਣਾ ਸੀਗਾ ਬਿਲਕੁਲ ਸਾਹਮਣੇ ਤੁਹਾਡੇ ਕਿਹਾ। ਮੈਂ ਉਦਾਹਰਣ ਵੀ ਦਿੱਤੇ ਨੇ ਔਰ ਇਹ ਕਲੀਅਰ ਡਿਟਰਮੀਨੇਸ਼ਨ ਦਿੱਤਾ ਆ। ਤੁਸੀਂ ਤਾਂ ਕਈਆਂ ਨੂੰ ਚਾਂਸ ਦਿੱਤਾ, ਐਤਕਾਂ ਦੇ ਕੇ ਦੇਖੋ ਅੰਮ੍ਰਿਤਸਰ ਵਾਲੇ ਕਿ ਆਪਾਂ ਵੀਹ ਸੌ ਸਤਾਈ ਦੋ ਹਜ਼ਾਰ ਸਤਾਈ ਚ ਅੰਮ੍ਰਿਤਸਰ ਦਾ ਨਕਸ਼ਾ ਬਿਲਕੁਲ ਬਦਲਾਂਗੇ ਔਰ ਉਹਦੇ 'ਚ ਸਾਰੇ ਮੁੱਦੇ, ਕਿਉਂਕਿ ਜਿਤਨਾ ਹੀ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਊਗੀ, ਹਰ ਚੀਜ਼ 'ਚ ਪ੍ਰੋਗਰੈਸ ਹੋਊਗੀ।